ਏ ਡੀ ਸੀ ਹਰਜਿੰਦਰ ਸਿੰਘ ਬੇਦੀ ਵੱਲੋਂ ਅੱਜ ਸਵੇਰੇ ਕੂੜੇ ਦੀ ਸਮੱਸਿਆ ਨੂੰ ਲੈ ਕੇ ਕੀਤੀ ਗਈ ਚੈਕਿੰਗ ਅਤੇ ਖੁਦ ਲੋਕਾਂ ਦੇ ਨਾਲ ਕੀਤੀ ਗੱਲਬਾਤ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦਾ ਹੱਲ ਵੀ ਮੌਕੇ ਉੱਤੇ ਹੀ ਕਰ ਦਿੱਤਾ।
ਬੁਲਾ ਯਾਰ, ਰੱਖੋ ਇਹਨੂੰ, ਰੱਖ ਕੇ ਤੇ ਇਹਨੂੰ ਵੇਚ ਦਿਓ ਪਲਾਸਟਿਕ ਨੂੰ, ਠੀਕ ਹੈ ਜੀ? ਵੇਚ ਕੇ ਤੇ ਇਹਨੂੰ ਪੈਸੇ ਦੇ ਦਿਓ ਜਿਹੜਾ ਹੈ। ਹੈਲੋ, ਨਹੀਂ, ਪਰ ਇਹ ਸਰਕਾਰੀ ਜਗ੍ਹਾ, ਸਰਕਾਰੀ ਜਗ੍ਹਾ ਥੋੜੀ ਲਾ ਸਕਦੇ ਆ, ਜਾਂ ਆਪਣੇ ਕੋਠੇ ਤੇ ਲਾ ਲਓ।
ਇਹ ਕਹਿੰਦਾ ਵੀ ਜਗ੍ਹਾ ਵਿਹਲੀ ਕਰ ਦੋ ਸਾਹਿਬ ਆਖਣ।
ਕੋਈ ਕਰ ਦੇਣਾ ਜਾ ਬਈ।
ਆਹੋ, ਫਿਰ ਚੁੱਕੋ ਫਿਰ, ਚੁੱਕ ਲਓ।
ਆਹ ਮੈਂ ਬੋਰੇ ਭਰੇ ਕਰਦਾ। ਚੁੱਕਦੇ ਹੀ ਬੋਰੇ ਭਰੇ ਕਰਦੇ ਹੀ।
ਚੁੱਕ ਚੁੱਕੋ ਫਿਰ।
ਬੋਰੇ ਚੁੱਕ ਲੈਣਾ ਜੀ, ਭਰ ਲੈਣੇ ਬੋਰੇ ਆਪਾਂ, ਥੋੜੇ ਬੋਰੇ ਰਹਿ ਗਏ ਬਸ, ਭਰ ਲੈਣੇ ਦੋ ਚਾਰ।
ਚਲ ਠੀਕ ਆ, ਅੱਜ ਚੁਕਾ ਦੋਗੇ ਫਿਰ?
ਆਹ ਦੋ ਕੁ ਦਿਨ ਲੱਗਣੇ ਬਸ।
ਤੇ ਚੁੱਕੋ ਚੁੱਕੋ ਫਿਰ, ਸ਼ਾਬਾਸ਼, ਕਰ ਲਓ ਕਰ ਲਓ, ਚੁੱਕੋ।
ਲਾਲ ਮਾਸੀ ਸਾਰੇ ਤੁਹਾਡੇ ਕੋਲ ਤਾਂ ਪਹਿਲਾਂ ਵੀ ਤੁਹਾਡੀਆਂ ਸਿਫਤਾਂ ਕਰਦੇ ਵੀ, ਕਹਿੰਦੇ ਉਦੋਂ ਵੀ ਸਾਹਿਬ ਹੋਣੇ ਆਪ ਆਏ ਸੀ, ਮੌਕਾ ਵੇਖ ਕੇ ਗਏ ਆ, ਮੌਕਾ ਵੇਖ ਕੇ ਗਏ ਆ।
ਦੇਖੋ, ਚਲੋ ਇੱਥੇ ਰਹੀਦਾ, ਨਾਲੇ ਸਾਡੀ ਸਵੇਰੇ ਸੈਰ ਹੋ ਜਾਂਦੀ, ਨਾਲੇ ਲੋਕਾਂ ਦਾ ਮਸਲਾ ਹੱਲ ਹੋ ਜਾਂਦਾ।
ਜੀ ਸਰ, ਅੱਜ ਆਪ ਨਿਕਲੇ ਹੋ, ਕੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ?
ਦੇਖੋ ਜੀ, ਪ੍ਰੋਬਲਮ ਨਹੀਂ ਮੈਂ ਕਵਾਂਗਾ, ਮੈਂ ਕਹਾਂਗਾ ਇੱਕ ਸਟੈਪ ਟੂਵਰਡਸ ਸਵੱਛ ਭਾਰਤ ਮਿਸ਼ਨ ਦੇ ਹੈ। ਅ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੇ ਲਈ ਹੈ ਕਿ ਲੋਕਾਂ ਨੇ ਜਿਹੜੀਆਂ ਇਨਕਰੋਚਮੈਂਟ ਕੀਤੀਆਂ ਉਹ ਰਿਮੂਵ ਕੀਤੀਆਂ ਜਾਣ। ਹੁਣ ਦੂਸਰਾ ਮੇਰਾ ਮੰਨਣਾ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਹੈ, ਕੰਮ ਤਾਂ ਕਰ ਹੀ ਰਹੇ ਨੇ, ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ। ਹੁਣ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਦੋਂ ਅਫਸਰ ਆਪ ਫੀਲਡ 'ਚ ਉੱਠੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂਰ ਕਰੀਏ। ਜਿਸ ਤਰ੍ਹਾਂ ਹੁਣ ਤੁਸੀਂ ਵੇਖਿਆ ਹੈ ਕਿ ਲੋਕਾਂ ਵੱਲੋਂ ਮੈਂ ਬਾਰ-ਬਾਰ ਪੁੱਛ ਰਿਹਾ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ, ਮੇਰੇ ਵੱਲੋਂ ਉਹਨਾਂ ਨੂੰ ਸੁਝਾਅ ਹੈ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ 'ਚ ਬੰਦ ਕਰਕੇ ਕੂੜਾ ਦਿੰਦੇ ਹੋ, ਨਾ ਦਿਓ। ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ, ਉਹ ਵੱਖਰੇ ਵੱਖਰੇ ਡੱਬੇ ਵਾਲੇ ਨੇ। ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ, ਕੋਈ ਫਰਕ ਨਹੀਂ ਪੈਂਦਾ। ਘਰਾਂ 'ਚ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦਿਓ ਤਾਂ ਕਿ ਸਾਨੂੰ ਵੀ ਉਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ। ਤੇ ਦੂਸਰਾ, ਮੇਰੀ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਦੇਖਿਆ ਤੁਸੀਂ ਲੱਗੇ ਦੇ ਸੀਗੇ, ਫਿਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ ਤਹਿ ਦਿਲੋਂ ਵਧੀਆ ਤਰੀਕੇ ਨਾਲ ਨਿਭਾਉਣੀ ਆ, ਤਾਂ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਆ ਵਧੀਆ ਕੰਮ ਕਰ ਰਿਹਾ। ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ, ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀ ਗਈਆਂ, ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ, ਕਿਤੇ ਕਿਹਾ ਕਿ ਸੀਵਰੇਜ ਦੀ ਸਫਾਈ ਦੀ ਲੋੜ ਹੈ, ਉਹ ਅੱਜ ਅਸੀਂ ਨਾਲ ਨਾਲ ਨੋਟ ਕਰ ਰਹੇ ਹਾਂ, ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ।
ਡੰਪ ਤੇ ਜਗ੍ਹਾ ਜਗ੍ਹਾ ਲੱਗਿਆ ਹੈ, ਲੇਕਿਨ ਦੇਖਿਆ ਗਿਆ ਕਿ ਸ਼ਹਿਰ 'ਚ ਕਾਫੀ ਜਗ੍ਹਾ ਤੇ ਕੂੜਾ ਲੱਗਿਆ, ਵੱਖ-ਵੱਖ ਹਿੱਸਿਆਂ 'ਚ, ਸਕੂਲਾਂ ਦੇ ਸਾਹਮਣੇ ਤੱਕ ਕੂੜੇ ਲੱਗੇ ਆ, ਮੰਦਰਾਂ ਦੇ ਸਾਹਮਣੇ ਤੱਕ, ਗੁਰਦੁਆਰਾ ਸਾਹਿਬ ਦੇ ਸਾਹਮਣੇ ਤੱਕ ਕੂੜੇ ਲੱਗੇ ਆ। ਉਹ ਨਹੀਂ ਚੁੱਕਣ ਦੀ ਮੈਨੇਜਮੈਂਟ ਨਹੀਂ ਠੀਕ।
ਦੇਖੋ ਹਾਂ ਦੇਖੋ ਜੀ, ਗੱਲ ਤੇ ਜਿਹੜੀ ਹੈ ਪਹਿਲਾਂ ਦੋ ਚੀਜ਼ਾਂ ਹੁੰਦੀਆਂ, ਪਹਿਲਾਂ ਘਰਾਂ ਚੋਂ ਕੂੜਾ ਇਕੱਠਾ ਕਰਨਾ, ਦੂਸਰਾ ਨੂੰ ਡਿਸਪੋਜ਼ ਆਫ ਕਰਨਾ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਦਿੱਕਤ ਸੀਗੀ ਜਗ੍ਹਾ ਦੀ।
ਹੁਣ ਸਾਡਾ ਜਿਹੜਾ ਕਲਾਨੌਰ ਵਾਲਾ ਸੀਗਾ ਕਿ ਡੰਪ ਸਾਈਟ, ਉਹ ਕਲੀਨ ਹੋਣਾ ਸ਼ੁਰੂ ਹੋ ਗਿਆ, ਉਹਦਾ ਟੈਂਡਰ ਟੁੰਡਰ ਲਾ ਕੇ ਅਲੋਟ ਵੀ ਹੋ ਗਿਆ ਤੇ ਕੰਮ ਉੱਥੇ ਸ਼ੁਰੂ ਹੋ ਗਿਆ। ਪੰਦਰਾਂ ਵੀਹ ਦਿਨ ਚ ਸਫਾਈ ਹੋ ਜਾਏਗੀ। ਦੂਸਰੀ ਗੱਲ ਹੈ ਕਿ ਕਿਉਂਕਿ ਆਪਣੀ ਮਾਲਕੀ ਦੀ ਕੋਈ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਪੰਚਾਇਤ ਜਾਂ ਕੋਈ ਉਹੋ ਜਿਹੀ ਜਿਹੜੀ ਬੰਜਰ ਜ਼ਮੀਨ ਹੈ, ਉਹਨੂੰ ਲੈ ਕੇ ਤੇ ਉੱਥੇ ਅਸੀਂ ਜਿਹੜਾ ਐਮ ਆਰ ਐਫ ਫੈਸਿਲਿਟੀ ਲਾਈਏ, ਤਾਂ ਕਿ ਜਿਹੜਾ ਹੈ ਗਿੱਲਾ ਕੂੜਾ ਨੂੰ ਖਾਦ ਬਣਾਇਆ ਜਾ ਸਕੇ ਤੇ ਸੁੱਕੇ ਕੂੜੇ ਨੂੰ ਡਿਸਪੋਜ਼ ਆਫ ਕਰਕੇ ਵੇਚਿਆ ਜਾ ਸਕੇ। ਇਸ ਸੰਬੰਧੀ ਮੀਟਿੰਗਾਂ ਰੈਗੂਲਰਲੀ ਜਾਰੀ ਹੈ, ਜਲਦ ਤੋਂ ਜਲਦ ਹੱਲ ਕਰਕੇ ਇਹ ਜਿਹੜਾ ਕਲੀਅਰ ਕਰਾਵਾਂਗੇ। ਰਹੀ ਗੱਲ ਮੰਦਿਰ, ਗੁਰਦੁਆਰਾ, ਉਹ ਜਿਹੜੀ ਡੰਪ ਸਾਈਟ ਦੀ ਗੱਲ ਹੈ, ਉਹ ਵੀ ਅਸੀਂ ਕੰਟੀਨਿਊ ਲੱਗੇ ਹੋਏ ਹਾਂ, ਤਾਂ ਜੋ ਜਿਹਦੇ ਵਿੱਚ ਪਲਾਸਟਿਕ ਤੇ ਹੋਰ ਚੀਜ਼ਾਂ ਵੇਚੀਆਂ ਜਾ ਸਕਣ ਤੇ ਜਿਹੜਾ ਆ ਸੁੱਕਾ ਕੂੜਾ ਹੈ ਉਹਨੂੰ ਡਰਾਈ ਕਰਕੇ ਤੇ ਉਹਨੂੰ ਕਿਤੇ ਲੈਂਡਫਿਲ ਜਗ੍ਹਾ ਤੇ ਜਿਹੜਾ ਆ ਉਹਨੂੰ ਡਿਸਪੋਜ਼ ਆਫ ਕੀਤਾ ਜਾ ਸਕੇ।
ਸੀਵਰੇਜ ਦੀ ਬਹੁਤ ਇਲਾਕੇ 'ਚ ਪ੍ਰੋਬਲਮ ਆ ਰਹੀ ਹੈ। ਸੀਵਰੇਜ ਅਕਸਰ ਜਾਮ ਰਹਿੰਦੇ ਆ ਮੰਡੀ ਏਰੀਆ 'ਚ, ਅਹ, ਇਹ ਚਾਵਲਾ ਕਲੋਨੀ ਹੋ ਗਈ ਆ, ਇੱਧਰ ਬਾਜਵਾ ਕਲੋਨੀ ਔਰ ਇੱਧਰ ਇੱਕ ਦੋ ਏਰੀਆ 'ਚ, ਉਹਨਾਂ ਲਈ ਕੀ ਕੀਤਾ ਜਾ ਰਿਹਾ?
ਦੇਖੋ ਜੀ, ਪਹਿਲਾਂ ਮੈਨੂੰ ਜਿਹੜੀ ਸ਼ਿਕਾਇਤ ਆਈ ਸੀ ਕਿ ਲੋਕਾਂ ਵੱਲੋਂ ਆਈ ਸੀ ਕਿ ਜਿੱਦਾਂ ਤੁਸੀਂ ਫਿਸ਼ ਮਾਰਕੀਟ ਦਾ ਸਾਡਾ ਆਪਣਾ ਜਾਂ ਆਪਣਾ ਹਨੂੰਮਾਨ ਚੌਂਕ ਕਰ ਲਓ ਜਾਂ ਗੀਤਾ ਭਵਨ ਕਹਿ ਲਓ, ਉੱਥੇ ਆਈ ਸੀਗੀ। ਉਹ ਸਾਡੀ ਟੀਮ ਜਿਹੜੀ ਹੈ ਪਿਛਲੇ ਵੀਹ ਦਿਨਾਂ ਤੋਂ ਲੱਗੀ ਹੈ ਤੇ ਸਫਾਈ ਕਰ ਰਹੀ ਹੈ। ਹੁਣ ਫਿਰ ਜਿੱਦਾਂ ਇਹਨਾਂ ਨੇ ਦੱਸਿਆ, ਕਿਉਂਕਿ ਸੀਵਰੇਜ ਜਿਹੜਾ ਹੈ ਇਹ ਕਾਫੀ ਪੁਰਾਣਾ ਸੀਵਰੇਜ ਪਿਆ ਹੋਇਆ ਜਾਂ ਨਾਲੇ ਨੀਵੇਂ ਆ ਤੇ ਸੜਕਾਂ ਉੱਚੀਆਂ ਹੋ ਗਈਆਂ, ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਕਲੀਅਰ ਕਰਕੇ ਜਿਹੜਾ ਸੀਵਰੇਜ ਹੈ ਇਹ ਕਲੀਅਰ ਕਰਾਤਾ ਜਾਵੇ। ਦੂਸਰੀ ਗੱਲ ਹੈ ਐਸਟੀਪੀ ਦੀ। ਹੁਣ ਐਸਟੀਪੀ ਦੀ ਵੀ ਸਾਨੂੰ ਉੱਪਰ ਮਨਜ਼ੂਰੀ ਸਾਰੀ ਮਿਲ ਗਈ ਹੈ, ਉਹ ਵੀ ਅਸੀਂ ਜਿਹੜੀ ਜਗ੍ਹਾ ਤੇ ਜਿਹੜਾ ਐਸਟੀਪੀ ਲਾਉਣ ਜਾ ਰਹੇ ਹਾਂ, ਜੇ ਐਸਟੀਪੀ ਸਾਡਾ ਲੱਗ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਓਵਰਫਲੋ ਪਾਣੀ ਆ ਗੰਦਾ, ਉਹ ਬਿਲਕੁਲ ਹੀ ਖਤਮ ਹੋ ਜਾਏਗਾ।
ਨਾਲਿਆਂ ਦੀ ਪ੍ਰੋਬਲਮ ਆ ਰਹੀ ਹੈ ਬਰਸਾਤੀ ਦਿਨਾਂ 'ਚ, ਬਰਸਾਤ ਜਦੋਂ ਹੁੰਦੀ ਹੈ ਨਿਕਾਸੂ ਬਣ ਰਿਹਾ, ਇਸ ਕਰਕੇ ਨਾਲਿਆਂ ਦੀ ਨਿਕਾਸੀ ਨਹੀਂ ਹੋ ਪਾ ਰਹੀ।
ਦੇਖੋ ਜੀ, ਨਾਲਿਆਂ ਦੀ ਨਿਕਾਸੀ ਦੀ ਗੱਲ ਜਿਹੜੀ ਇਹ ਹੈ ਮੇਜਰ ਹੈ ਕਿ ਨਾਲਾ ਜਿੱਥੇ ਰੁਕ ਜਾਂਦਾ ਉੱਥੋਂ ਅੱਗੇ ਤੁਰੇ ਤਾਂ ਫੇਰ ਹੀ ਪਿੱਛੇ ਕਲੀਅਰ ਕਰਨ ਦਾ ਫਾਇਦਾ ਹੈ। ਅਸੀਂ ਪਿੱਛੋਂ ਕਾਫੀ ਨਾਲੇ ਜਿਹੜੇ ਆ ਸਾਫ਼ ਕਰਾ ਦਿੱਤੇ ਹੈ। ਹੁਣ ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਦੋ ਜਗ੍ਹਾ ਪੁਲੀਆਂ ਦੇ ਉੱਪਰ ਜਿਹੜਾ ਹੈ ਉਹ ਲਿਫਾਫਿਆਂ ਨੇ ਕਰਕੇ ਜਾਮ ਲਾਇਆ ਹੋਇਆ, ਉਹ ਅੱਜ ਹੀ ਮੈਂ ਹਦਾਇਤ ਕਰ ਦਿੱਤੀ ਹੈ, ਸ਼ਾਮ ਤੱਕ ਕਲੀਅਰ ਕਰਕੇ ਕਰ ਦਿੱਤਾ ਜਾਵੇ। ਫਿਰ ਵੀ ਮੇਰੀ ਲੋਕਾਂ ਨੂੰ ਅਪੀਲ ਹੈ, ਕਿਉਂਕਿ ਕਈ ਵਾਰੀ ਸ਼ਹਿਰ ਦੇ ਵਿੱਚ ਕਿਤੇ ਕਿਤੇ ਪੁਆਇੰਟ ਹੁੰਦੇ ਆ ਜਿੱਥੇ ਬਿਲਕੁਲ ਬਲੋਕੇਜ ਹੁੰਦੀ ਹੈ, ਪਾਣੀ ਅੱਗੇ ਨਹੀਂ ਤੁਰਦਾ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ ਤਾਂ ਮੇਰੀ ਤੁਹਾਡੇ ਨਾਲ ਉਹ ਰਹੇਗੀ ਆਪਣੀ ਅਹ, ਤਾਂ ਤੁਹਾਡੇ ਲਈ ਮੈਂ ਇਹੀ ਗੱਲ ਰਹੇਗੀ ਕਿ ਮੈਂ ਉਹਨੂੰ ਇੱਕ ਦੋ ਦਿਨ 'ਚ ਕਲੀਅਰ ਕਰਾ ਕੇ ਉਹਦਾ ਜਿਹੜਾ ਫਲੋ ਹੈ ਉਹ ਸਮੂਥ ਕਰ ਦਿਆਂ।
ਮੇਨ ਨਿਕਾਸੀ ਨਾਲਾ ਜਿਹੜਾ ਡਰੇਨ ਆ ਬਣ ਰਹੀ ਹੈ, ਕਦੋਂ ਤੱਕ ਕੰਪਲੀਟ ਹੋ ਜਾਏਗੀ?
ਇਹ ਜਿਹੜੀ ਹੈ ਨਾਲੇ ਵਾਲੀ ਗੱਲ ਹੈ ਜਿਹੜਾ ਕਲੀਅਰ ਕਰਨ ਦੀ, ਇਹ ਅਸੀਂ ਦੋ ਚਾਰ ਦਿਨ 'ਚ ਕਰ ਦਿਆਂਗੇ।
ਮੇਨ ਨਿਕਾਸੀ ਨਾਲਾ ਜਿਹੜਾ ਡਰੇਨ ਬਣਦੀ ਪਈ ਹੈ, ਕਦੋਂ ਤੱਕ ਕੰਪਲੀਟ ਹੋ ਜਾਏਗੀ?
ਦੇਖੋ ਜੀ, ਇਹਨੂੰ ਇਹ ਲੱਗੇਗਾ ਟਾਈਮ, ਮੇਰੇ ਜੋ ਉਹਨਾਂ ਦੇ ਮੀਟਿੰਗ ਕੀਤੀ ਸੀਗੀ, it will take few months.
ਆਪ ਦਾ ਬਹੁਤ ਬਹੁਤ ਆਪਣੀ ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ ਤੇ ਆਪਣੇ ਮੁਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਅਸੀਂ ਪੂਰੇ ਮੁਹੱਲੇ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਕੱਲ ਅਸੀਂ ਏਡੀਸੀ ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ। ਤੇ ਅੱਜ ਸਰ ਉਹ ਸਵੇਰੇ ਛੇ ਵਜੇ ਆਪਣੇ ਆਪਣੀ ਪੂਰੀ ਟੀਮ ਦੇ ਨਾਲ, ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜਿਹੜੀਆਂ ਮੁਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ, ਕਿਉਂਕਿ ਸਰ ਕਾਫੀ ਦਿਨਾਂ ਤੋਂ ਨਾਲੇ ਦੀ ਜਿਹੜੀ ਹੀ ਬਹੁਤ ਮਤਲਬ ਕਿ ਮੁਸ਼ਕਲ ਆ ਰਹੀ ਸੀ। ਸੀਵਰੇਜ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ, ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਟ੍ਰੈਫਿਕ ਵਗੈਰਾ ਉੱਥੋਂ ਲੰਘ ਰਹੀ- ਲੰਘਦੀ ਆ ਤੇ ਸਰ ਬੜੀ ਅ, ਮੁਸ਼ਕਿਲ ਆਉਂਦੀ ਸੀ ਰਾਹਗੀਰਾਂ ਨੂੰ।
ਕਿੱਦਾਂ ਦਾ ਲੱਗ ਰਿਹਾ ਫਿਰ ਕਿ ਅਹ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਉਹਨਾਂ ਵੱਲੋਂ ਕੋਈ?
ਬਿਲਕੁਲ ਸਰ, ਏਡੀਸੀ ਸਾਹਿਬ ਬਹੁਤ ਵਧੀਆ ਇਨਸਾਨ ਆ। ਮੈਂ ਕਹਿੰਦਾ ਕਿ ਇਹੋ ਜਿਹੇ ਅਸੀਂ ਅਫਸਰ ਜਿਹੜੇ ਆ ਉਹ ਅੱਜ ਤੱਕ ਨਹੀਂ ਦੇਖੇ, ਕਿਉਂਕਿ ਉਹ ਆਪ ਪੇਨ ਲੈ ਕੇ ਜਿਹੜੇ ਆ ਉਹ ਮਤਲਬ ਕਿ ਅ, ਲੋਕੀ ਉਹਨਾਂ ਕੋਲੋਂ ਮੁਸ਼ਕਲਾਂ ਲੈ ਕੇ ਜਾਂਦੇ ਆ, ਪਰ ਏਡੀਸੀ ਸਾਹਿਬ ਆਪ ਘਰ ਘਰ ਜਾ ਕੇ, ਮੁਹੱਲਾ ਮੁਹੱਲਾ ਜਾ ਕੇ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਵਾ ਉਹ ਪੁੱਛ ਰਹੇ ਆ। ਅ, ਮੈਂ ਕਹਾਂਗਾ ਕਿ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ। ਇਹਦੇ ਨਾਲ ਚਲੋ ਛੋਟੀਆਂ ਮੋਟੀਆਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਗਲੀ ਦੀਆਂ ਮੁਸ਼ਕਲਾਂ ਆ ਰਹੀਆਂ ਸੀ, ਅ, ਸੀਵਰੇਜ ਦੀਆਂ ਮੁਸ਼ਕਲਾਂ ਆ ਸੀਗੀਆਂ, ਨਾਲੇ ਦੀਆਂ, ਸਾਰੀਆਂ A to Z ਜਿਹੜੀਆਂ ਕੂੜੇ ਦੀਆਂ ਮੁਸ਼ਕਲਾਂ ਆ ਸੀਗੀਆਂ ਸੀ, ਉਹ ਸਾਰੀਆਂ ਉਹਨਾਂ ਨੂੰ ਦੱਸੀਆਂ ਔਰ ਉਹਨਾਂ ਵੱਲੋਂ ਆਸ਼ਵਾਸਨ ਵੀ ਦਵਾਇਆ ਗਿਆ ਵਾ ਕਿ ਜਲਦ ਤੁਹਾਡੀਆਂ ਦੋ ਚਾਰ ਦਿਨਾਂ 'ਚ ਜਿਹੜੀਆਂ ਆ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਵਾ, ਉਹਦਾ ਜਲਦ ਤੋਂ ਜਲਦ ਹੀ ਹੱਲ ਕੀਤਾ ਜਾਵੇਗਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।